ਕੱਲ੍ਹ ਅਸੀਂ ਬਰਥਡੇ ਦੀ ਸ਼ੁਰੂਆਤ ਕੀਤੀ ਸੀ ਕੁਝ ਦਰਖਤ ਉੱਥੇ ਲਗਾ ਕੇ। ਅੱਜ ਯਾਰਾਂ ਦੋਸਤਾਂ ਦੇ ਵਿੱਚ ਨਾਸ਼ਤੇ ਦਾ ਪ੍ਰੋਗਰਾਮ ਕਰ ਰਹੇ ਹਾਂ।
भी जीना तो है उसी का जिसने ये राज जाना है, काम आदमी का औरों के काम आना। ਇਹ
ਮੈਨੂੰ ਬਹੁਤ ਸਪੋਰਟ ਹੈ ਇਹਨਾਂ ਦੀ ਕਿ ਐਡੇ ਅੱਛੇ ਸੈਕਟਰੀ ਸਾਡੀ ਕਲੱਬ ਨੂੰ ਮਿਲੇ ਆ। ਮੈਨੂੰ ਕਦੇ ਕਦੇ ਲੱਗਦਾ ਵੀ ਪ੍ਰੈਜ਼ੀਡੈਂਟ ਹੀ ਇਹ ਹੋਣੇ ਚਾਹੀਦੇ ਸੀਗੇ।
ਇਹ ਪਹਿਲਾਂ ਤਾਂ ਇਹਨਾਂ ਦੇ ਮਾਪਿਆਂ ਤੇ ਅਪਾਰ ਕਿਰਪਾ ਹੋਈ ਹੈ ਵੀ ਇਹ ਜਿਹੇ ਬੱਚੇ ਨੂੰ ਇਹਨਾਂ ਨੇ ਜਨਮ ਦਿੱਤਾ ਸੀਗਾ ਤੇ ਜਿਨ੍ਹਾਂ ਨੇ ਆਪਦਾ ਪੰਜਾਬ ਦੇ ਵਿੱਚ ਤੇ ਲੋਕਾਂ 'ਚ, ਸਮਾਜ ਦੇ ਵਿੱਚ ਨਾਂ ਜਿਹੜਾ ਹੈਗਾ ਚੜ੍ਹਦੀ ਕਲਾ 'ਚ ਰੱਖਿਆ।
ਅੱਜ ਦਾ ਬਹੁਤ ਦਿਨ ਸੁਭਾਗਾ ਹੈ। ਸਾਡੇ ਜਨਰਲ ਸਕੱਤਰ, ਜਦੋਂ ਮੂਹਰੇ ਜਨਰਲ ਕਹਿੰਦੇ ਆ ਤਾਂ ਮੈਨੂੰ ਸਾਡੇ ਆਰਮੀ ਦੇ ਰੈਂਕ ਯਾਦ ਆ ਜਾਂਦੇ ਆ। ਇਹਨਾਂ ਦੀ ਪਰਸਨੈਲਿਟੀ ਬਿਲਕੁਲ ਉਹਨਾਂ ਨਾਲ ਮੈਚ ਕਰਦੀ ਲੱਗਦੀ ਹੈ ਮੈਨੂੰ।
ਅੱਜ ਦੀ ਇਸ ਮੁਬਾਰਕ ਘੜੀ ਵਿੱਚ ਸਾਡੇ ਕਲੱਬ ਦੀ ਸ਼ਾਨ ਸ੍ਰੀ ਗੋਪਾਲ ਵੋਹਰਾ ਜੀ, ਜਨਰਲ ਸਕੱਤਰ, ਹੀਰੇ ਵੈਲਫੇਅਰ ਕਲੱਬ ਪੰਜਾਬ, ਉਹ ਜਦੋਂ ਵੀ ਮਿਲਦੇ ਹਨ, ਉਹਨਾਂ ਦੀ ਵੱਖਰੀ ਸ਼ਾਨ ਹੁੰਦੀ ਹੈ। ਅੱਖਾਂ 'ਚ ਅਜਬ ਜਿਹਾ ਨਸ਼ਾ ਤੇ ਬੁੱਲ੍ਹਾਂ ਤੇ ਮਿੱਠੀ ਜਿਹੀ ਮੁਸਕਾਨ ਹੁੰਦੀ ਹੈ, ਬੁੱਲ੍ਹਾਂ ਤੇ ਮਿੱਠੀ ਜਿਹੀ ਮੁਸਕਾਨ ਹੁੰਦੀ ਹੈ। ਸੋ ਧੰਨਵਾਦ ਬਹੁਤ।
ਮੈਨੂੰ ਬਹੁਤ ਮਾਣ ਹੈ ਵੋਹਰਾ ਸਾਹਿਬ ਦੇ ਨਾਲ। ਮੇ ਸਾਡੀ ਥਰਡ ਜਨਰੇਸ਼ਨ ਦਾ ਮੇਰਾ ਇਹਨਾਂ ਨਾਲ ਸਾਥ ਹੈ। ਪਹਿਲਾਂ ਮੇਰੇ ਪਿਤਾ ਜੀ ਨਾਲ ਇਹਨਾਂ ਦਾ ਸਹਿਯੋਗ ਰਿਹਾ, ਫਿਰ ਮੇਰੇ ਭਾਈ ਸਾਹਿਬ ਨੇ, ਹੁਣ ਮੈਂ ਇਹਨਾਂ ਦੀਆਂ ਸੇਵਾਵਾਂ ਦੇ ਰਿਹਾ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਇਹ ਹੱਸਦਾ ਚਿਹਰਾ ਸਾਡੇ ਦੇ ਵਿੱਚ ਸ਼ਾਮਲ ਹੁੰਦਾ ਹੈ।
ਕੱਲ੍ਹ ਅਸੀਂ ਬਰਥਡੇ ਦੀ ਸ਼ੁਰੂਆਤ ਕੀਤੀ ਸੀ ਕੁਝ ਦਰਖਤ ਉੱਥੇ ਲਗਾ ਕੇ ਅ, ਲਾਜਪਤ ਰਾਏ ਪਾਰਕ ਵਿਖੇ। ਸੋ ਹਰਿਆ ਭਰਿਆ ਰਹਿਣ ਵਾਸਤੇ ਇੱਕ ਮੈਸੇਜ ਸਮਾਜ ਨੂੰ ਦਿੱਤਾ ਔਰ ਉਸ ਤੋਂ ਬਾਅਦ ਅੱਜ ਅਸੀਂ ਸਾਰੇ ਯਾਰਾਂ ਦੋਸਤਾਂ ਦੇ ਵਿੱਚ ਨਾਸ਼ਤੇ ਦਾ ਪ੍ਰੋਗਰਾਮ ਕਰ ਰਹੇ ਹਾਂ ਔਰ ਇਹਦੇ ਵਿੱਚ ਸਾਰੇ ਸ਼ਾਮਲ ਹੋਏ ਆ, ਇਸ ਲਈ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਤੇ ਬੜਾ ਵਧੀਆ ਇੰਜੋਏ ਕਰ ਰਹੇ ਹਾਂ। ਧੰਨਵਾਦ।
ਅ, ਵੋਹਰਾ ਸਾਹਿਬ ਦਾ ਬਰਥਡੇ ਜਿੱਦਾਂ ਮਤਲਬ ਮਨਾ ਰਹੇ ਹਾਂ ਜੀ, ਇੱਦਾਂ ਇੱਕ ਮਿਸਾਲ ਹੀ ਹੈ। ਜਿਹੜੀ ਸੈਲੀਬ੍ਰੇਸ਼ਨ ਹੋ ਰਿਹਾ, ਬੜਾ ਮਿਸਾਲ ਮਤਲਬ ਮਿਸਾਲੇ ਸੈਲੀਬ੍ਰੇਸ਼ਨ ਹੋ ਰਿਹਾ ਹੈ। ਮੈਂ ਸਿਰਫ ਇਹੀ ਕਹੂੰਗਾ ਵੀ जीना तो है उसी का जिसने ये राज जाना है, काम आदमी का औरों के काम आना। ਇਹਨਾਂ ਦਾ ਜੋ ਤਕੱਲਬ ਹੈ ਵੋਹਰਾ ਸਾਹਿਬ ਦਾ, ਜੋ ਮਤਲਬ ਇਹਨਾਂ ਦਾ ਰਵੱਈਆ ਹੈ, ਜੋ ਇਹਨਾਂ ਦਾ ਰਹਿਣ ਸਹਿਣ ਹੈ, ਹਰ ਵੇਲੇ ਮਤਲਬ ਜਿਵੇਂ ਕਹਿੰਦੇ ਮਦਦਗਾਰ। ਮੈਂ ਬਹੁਤ ਮਤਲਬ ਇਸ ਗੱਲ ਤੋਂ ਮਤਲਬ ਖੁਸ਼ ਹਾਂ ਜੀ। ਮੈਂ ਮਤਲਬ ਇਹੀ ਪ੍ਰੇ ਕਰੂੰਗਾ, ਪਰਮਾਤਮਾ ਚੜ੍ਹਦੀ ਕਲਾ, ਪਰਿਵਾਰ ਨੂੰ ਚੜ੍ਹਦੀ ਕਲਾ, ਇਹਨਾਂ ਨੂੰ ਚੜ੍ਹਦੀ ਕਲਾ। ਇਹਨਾਂ ਦਾ ਹੈਪੀ ਬਰਥਡੇ ਜੀ, ਬਹੁਤ ਬਹੁਤ ਮੁਬਾਰਕਾਂ, ਮਿਹਰਬਾਨੀ ਜੀ।
ਵੋਹਰਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਮੈਨੂੰ ਬਹੁਤ ਸਪੋਰਟ ਹੈ ਇਹਨਾਂ ਦੀ ਕਿ ਐਡੇ ਅੱਛੇ ਸੈਕਟਰੀ ਸਾਡੀ ਕਲੱਬ ਨੂੰ ਮਿਲੇ ਆ। ਮੈਨੂੰ ਕਦੇ ਕਦੇ ਲੱਗਦਾ ਵੀ ਪ੍ਰੈਜ਼ੀਡੈਂਟ ਹੀ ਇਹ ਹੋਣੇ ਚਾਹੀਦੇ ਸੀਗੇ ਤੇ ਇੰਨਾ ਕੰਮ ਮੈਨੂੰ ਇਹ ਗਾਈਡ ਕਰਦੇ ਹੈਗੇ ਆ ਤੇ ਮੈਂ ਇਹਨਾਂ ਨੂੰ ਬਹੁਤ thanks ਇਹਨਾਂ ਦਾ ਤੇ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਹੈਪੀ ਬਰਥਡੇ ਜੀ, thanks.
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਹੀਰੇ ਕਲੱਬ ਦੇ ਸੈਕਟਰੀ ਜਿਨ੍ਹਾਂ ਦਾ ਸਤਾਹਠਵਾਂ ਬਰਥਡੇ ਹੈਗਾ ਸੀਗਾ ਤੇ ਉਹ ਅਸੀਂ ਮਨਾ ਰਹੇ ਹਾਂ ਤੇ ਵਾਹਿਗੁਰੂ ਦੀ ਅਪਾਰ ਕਿਰਪਾ ਇਹਨਾਂ ਤੇ ਹੋਈ। ਪਹਿਲਾਂ ਤਾਂ ਇਹਨਾਂ ਦੇ ਮਾਪਿਆਂ ਤੇ ਅਪਾਰ ਕਿਰਪਾ ਹੋਈ ਹੈ ਵੀ ਇਹ ਜਿਹੇ ਬੱਚੇ ਨੂੰ ਇਹਨਾਂ ਨੇ ਜਨਮ ਦਿੱਤਾ ਸੀਗਾ ਤੇ ਜਿਨ੍ਹਾਂ ਨੇ ਆਪਦਾ ਪੰਜਾਬ ਦੇ ਵਿੱਚ ਤੇ ਲੋਕਾਂ 'ਚ, ਸਮਾਜ ਦੇ ਵਿੱਚ ਨਾਂ ਜਿਹੜਾ ਹੈਗਾ ਚੜ੍ਹਦੀ ਕਲਾ 'ਚ ਰੱਖਿਆ ਅਤੇ ਹਮੇਸ਼ਾ ਇੱਜ਼ਤ ਕਮਾਈ ਹੈ। ਅਤੇ ਉਸ ਤੋਂ ਇਲਾਵਾ ਵੀ ਸਾਡੇ ਹੀਰੇ ਕਲੱਬ ਦੇ ਸਮੂਹ ਮੈਂਬਰਾਂ ਨੇ ਇਹ ਚੋਣ ਕੀਤੀ ਹੈ ਹੀਰੇ ਕਲੱਬ ਦੇ ਸੈਕਟਰੀ ਦੀ ਕਿ ਉਹਨੂੰ ਵਧੀਆ, ਨਿਰਪੱਖ ਅਤੇ ਜਿਹੜੀ ਹੈ ਉਸ ਤਰ੍ਹਾਂ ਚਲਾਵੇ ਅਤੇ ਸਾਰੇ ਹੀਰੇ ਸਦਾ ਹੀ ਚਮਕਦੇ ਰਹਿਣ। ਅਤੇ ਇਹਨਾਂ ਦੇ ਅੱਜ ਜਨਮ ਦਿਨ 'ਤੇ ਮੈਂ ਬਹੁਤ ਵਧਾਈ ਦਿੰਦਾ ਹੋਇਆ ਖੁਸ਼ੀ ਮਹਿਸੂਸ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਬਹੁਤ ਦਿਨ ਸੁਭਾਗਾ ਹੈ। ਸਾਡੇ ਜਨਰਲ ਸਕੱਤਰ, ਜਦੋਂ ਮੂਹਰੇ ਜਨਰਲ ਕਹਿੰਦੇ ਆ ਤਾਂ ਮੈਨੂੰ ਸਾਡੇ ਆਰਮੀ ਦੇ ਰੈਂਕ ਯਾਦ ਆ ਜਾਂਦੇ ਆ। ਇਹਨਾਂ ਦੀ ਪਰਸਨੈਲਿਟੀ ਬਿਲਕੁਲ ਉਹਨਾਂ ਨਾਲ ਮੈਚ ਕਰਦੀ ਲੱਗਦੀ ਹੈ ਮੈਨੂੰ। ਬਹੁਤ ਹੀ ਉੱਘੇ ਸੁਭਾਅ ਦੇ, ਨਿੱਘੇ ਸੁਭਾਅ ਦੇ, ਬਹੁਤ ਹੀ ਸੱਚੀ ਸੁੱਚੀ ਸੋਚ ਵਾਲੇ ਇਨਸਾਨ ਹੈ। ਬਹੁਤ ਹੀ ਕਲੱਬ ਦੇ ਪ੍ਰਤੀ ਇਹ ਸਮਰਪਿਤ ਹੈਗੇ ਆ। ਮੈਂ ਇਹਨਾਂ ਨੂੰ ਇਹਨਾਂ ਦੇ ਸਤਾਹਠਵੇਂ ਜਨਮ ਦਿਨ ਤੇ ਵਧਾਈ ਦਿੰਦਾ ਹੋਇਆ ਕਾਮਨਾ ਕਰਦਾ ਕਿ ਇਸੇ ਤਰ੍ਹਾਂ ਹੀ ਨੌਜਵਾਨ ਰਹਿ ਕੇ ਸਾਡੇ ਨਾਲ ਇਹ ਸਾਨੂੰ ਮੋਟੀਵੇਟ ਕਰਦੇ ਰਹਿਣ ਤੇ ਸਾਡੇ ਕਲੱਬ ਨੂੰ ਬਹੁਤ ਉੱਚਾ ਲੈ ਕੇ ਜਾਣ। ਬਹੁਤ ਬਹੁਤ ਧੰਨਵਾਦ ਜੀ।
ਅੱਜ ਦੀ ਇਸ ਮੁਬਾਰਕ ਘੜੀ ਵਿੱਚ ਸਾਡੇ ਕਲੱਬ ਦੀ ਸ਼ਾਨ ਸ੍ਰੀ ਗੋਪਾਲ ਵੋਹਰਾ ਜੀ, ਜਨਰਲ ਸਕੱਤਰ, ਹੀਰੇ ਵੈਲਫੇਅਰ ਕਲੱਬ ਪੰਜਾਬ, ਇਹਨਾਂ ਦਾ ਅੱਜ ਅਸੀਂ ਜਨਮ ਦਿਨ ਮਨਾ ਰਹੇ ਹਾਂ ਔਰ ਬੜਾ ਫਖਰ ਮਹਿਸੂਸ ਕਰ ਰਹੇ ਹਾਂ ਕਿਉਂਕਿ ਅ, ਕੋਟਕਪੂਰੇ ਸ਼ਹਿਰ ਦੀਆਂ ਮਾਇਨਾਜ਼ ਹਸਤੀਆਂ, ਸਾਰਾ ਪ੍ਰੈਸ ਕਲੱਬ ਔਰ ਸਮੁੱਚੇ ਏਰੀਏ ਦੇ ਅੱਛੇ ਅੱਛੇ ਸਾਡੇ ਦੋਸਤ ਲੋਕ, ਕਾਰੋਬਾਰੀ ਇੱਥੇ ਪਹੁੰਚੇ ਹੈ ਔਰ ਇਹਨਾਂ ਦੀ ਅ, ਜਿਹੜੀ ਬਰਥਡੇ ਇੱਥੇ ਸੈਲੀਬ੍ਰੇਟ ਕੀਤਾ ਹੈ। ਔਰ ਨਾਲ ਹੀ ਇਹਨਾਂ ਵਾਸਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਹਮੇਸ਼ਾ ਹੀ ਖੁਸ਼ ਰਹਿਣ, ਮੁਸਕਰਾਉਂਦੇ ਰਹਿਣ ਔਰ ਖੁਸ਼ੀਆਂ ਵੰਡਦੇ ਰਹਿਣ ਔਰ ਵੰਡਾਉਂਦੇ ਰਹਿਣ। ਔਰ ਇਹਨਾਂ ਵਾਸਤੇ ਕਵਾਂਗੇ, ਕਹਿੰਦੇ ਉਹ ਜਦੋਂ ਵੀ ਮਿਲਦੇ ਹਨ, ਉਹ ਜਦੋਂ ਵੀ ਮਿਲਦੇ ਹਨ, ਉਹਨਾਂ ਦੀ ਵੱਖਰੀ ਸ਼ਾਨ ਹੁੰਦੀ ਹੈ। ਅੱਖਾਂ 'ਚ ਅਜਬ ਜਿਹਾ ਨਸ਼ਾ ਤੇ ਬੁੱਲਾਂ ਤੇ ਮਿੱਠੀ ਜਿਹੀ ਮੁਸਕਾਨ ਹੁੰਦੀ ਹੈ, ਬੁੱਲਾਂ ਤੇ ਮਿੱਠੀ ਜਿਹੀ ਮੁਸਕਾਨ ਹੁੰਦੀ ਹੈ। ਸੋ ਧੰਨਵਾਦ ਬਹੁਤ।
ਮੈਨੂੰ ਬਹੁਤ ਮਾਣ ਹੈ ਕਿ ਮੈਂ ਸ਼੍ਰੀ ਗੋਪਾਲ ਵੋਹਰਾ ਜੀ ਦੀ ਸਰਪ੍ਰਸਤੀ ਦੇ ਵਿੱਚ ਹੀਰੇ ਵੈਲਫੇਅਰ ਕਲੱਬ ਦੇ ਵਿੱਚ ਇੱਕ ਪ੍ਰੈਸ ਸਕੱਤਰ ਦਾ ਮੈਂ ਆਪਦਾ ਰੋਲ ਨਿਭਾ ਰਿਹਾ। ਔਰ ਇਹ ਵੋਹਰਾ ਸਾਹਿਬ ਦੇ ਨਾਲ ਮੇ ਸਾਡੀ ਥਰਡ ਜਨਰੇਸ਼ਨ ਦਾ ਮੇਰਾ ਇਹਨਾਂ ਨਾਲ ਸਾਥ ਹੈ। ਪਹਿਲਾਂ ਮੇਰੇ ਪਿਤਾ ਜੀ ਨਾਲ ਇਹਨਾਂ ਦਾ ਸਹਿਯੋਗ ਰਿਹਾ, ਫਿਰ ਮੇਰੇ ਭਾਈ ਸਾਹਿਬ ਨੇ, ਹੁਣ ਮੈਂ ਇਹਨਾਂ ਦੀਆਂ ਸੇਵਾਵਾਂ ਦੇ ਰਿਹਾ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਇਹ ਹੱਸਦਾ ਚਿਹਰਾ ਸਾਡੇ ਦੇ ਵਿੱਚ ਸ਼ਾਮਲ ਹੁੰਦਾ ਔਰ ਬਾਕੀ ਵੀ ਸਾਰੇ ਸਾਥੀ ਇਹਨਾਂ ਨਾਲ ਖੁਸ਼ੀ ਮਹਿਸੂਸ ਕਰਦੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ, ਇਹਨਾਂ ਦਾ ਹੀਰੇ ਵੈਲਫੇਅਰ ਕਲੱਬ ਦੇ ਸਿਰ ਉੱਤੇ ਇਸ ਤਰ੍ਹਾਂ ਹੱਥ ਬਣਿਆ ਰਵੇ ਔਰ ਇਹ ਇਸ ਤਰ੍ਹਾਂ ਹੀ ਹੀਰੇ ਵੈਲਫੇਅਰ ਕਲੱਬ ਸਾਥੀਆਂ ਨੂੰ ਸਹਿਯੋਗ ਦਿੰਦੇ ਰਹਿਣ, ਤਾਂ ਕਿ ਹੀਰੇ ਵੈਲਫੇਅਰ ਕਲੱਬ ਹੋਰ ਵੀ ਬੁਲੰਦੀਆਂ ਛੂਵੇ। ਤੇ ਇਹਨਾਂ ਦੇ ਅੱਜ ਬਰਥਡੇ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਹਮੇਸ਼ਾ ਖੁਸ਼ ਰਹਿਣ, ਤੰਦਰੁਸਤ ਰਹਿਣ ਔਰ ਇੱਕ ਸਮਾਜ ਨੂੰ ਵਧੀਆ ਸੁਨੇਹਾ ਦਿੰਦੇ ਰਹਿਣ ਤੇ ਸਾਡੇ ਨਾਲ ਆਪਦੇ ਜਨਮਦਿਨ ਇਸ ਤਰ੍ਹਾਂ ਹੀ ਮਨਾਉਂਦੇ ਰਹਿਣ।
ਸੁਨੀਲ ਜੀ, ਅੱਜ ਜੋ ਆਪਣਾ ਇਕੱਠ ਹੋਇਆ, ਇਹ ਕਿਸ ਬਾਬਤ ਹੈ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਗੋਪਾਲ ਮੋਹਰਾ ਜੀ ਦਾ ਅੱਜ ਜਿਹੜਾ ਹੈਗਾ ਬਰਥਡੇ ਮਨਾਇਆ ਜਾ ਰਿਹਾ, ਤੇ ਉਸ ਨੂੰ ਲੈ ਕੇ ਅੱਜ ਸਾਗਰ ਢਾਬੇ ਦੇ ਵਿੱਚ ਸਾਰੇ ਹੀਰਾ ਕਲੱਬ ਦੇ ਜਿੰਨੇ ਵੀ ਹੀਰੇ ਨੇ, ਉਹ ਅੱਜ ਇਕੱਠੇ ਹੋਏ ਨੇ। ਤਾਂ ਥੋੜੇ ਜਿਹੇ ਉਹਨਾਂ ਦੀ ਤਸਵੀਰਾਂ ਵੀ ਦਿਖਾ ਦਿਓ। ਤੁਹਾਨੂੰ ਬੇਨਤੀ ਕਰੂੰਗਾ ਕਿ ਸਾਰੇ ਅੱਜ ਬ੍ਰੇਕਫਾਸਟ ਕਰ ਰਹੇ ਆ ਤੇ ਬੜੀ ਖੁਸ਼ੀ ਜਿਹੜੀ ਹੈਗੀ ਅੱਜ ਮਨਾਈ ਜਾ ਰਹੀ ਹੈ।
ਵੋਹਰਾ ਜੀ ਦੇ ਜਨਮ ਦਿਨ ਦੀਆਂ ਉਹਨਾਂ ਨੂੰ ਲੱਖ ਲੱਖ ਵਧਾਈਆਂ। ਲ- ਸਾਰੇ ਹੀ ਜਿਹੜੇ ਸਾਡੇ ਹੀਰਾ ਗਰੁੱਪ ਦੇ ਮੈਂਬਰ ਆ, ਉਹ ਬੜੀ ਖੁਸ਼ੀ ਨਾਲ ਵੋਹਰਾ ਜੀ ਦਾ ਬਰਥਡੇ ਸੈਲੀਬ੍ਰੇਟ ਕਰ ਰਹੇ ਆ।
ਤੇ ਵੋਰਾ ਜੀ ਨੇ ਆਪਦੀ ਜਿਹੜੀ ਖੁਸ਼ੀ ਹੈ, ਇਹ ਹੀਰਾ ਗਰੁੱਪ ਨਾਲ ਸਾਂਝੀ ਕਰਨ ਬਾਰੇ ਜੇ ਸੋਚਿਆ, ਇਹ ਸਭ ਤੋਂ ਵਧੀਆ ਉਹਨਾਂ ਦਾ ਉਪਰਾਲਾ, ਤਾਂ ਕਿ ਜਿਹੜਾ ਸਾਡਾ ਗਰੁੱਪ ਹੈਗਾ ਉਹ ਇਸ ਖੁਸ਼ੀ ਨੂੰ ਮਾਣ ਸਕੇ ਤੇ ਵੋਰਾ ਜੀ ਨੂੰ ਵਧਾਈਆਂ ਦੇ ਸਕੇ। ਸਾਡੇ ਵੱਲੋਂ ਵੀ ਲੱਖ ਲੱਖ ਵਧਾਈਆਂ ਵੋਰਾ ਜੀ।
ਅੱਜ ਵੋਰਾ ਜੀ ਦਾ ਜਨਮ ਦਿਨ ਹੈ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਖੁਸ਼, ਤੰਦਰੁਸਤ ਤੇ ਕਾਮਯਾਬ ਰੱਖੇ। ਪਰਮਾਤਮਾ ਇਹਨਾਂ ਨੂੰ ਹਰ ਇੱਕ ਤਰੀਕੇ ਨਾਲ ਖੁਸ਼ ਰੱਖੇ।